ਇਹ ਜਿਹੜੀ ਹੈਗੀ ਹੈ ਦੁਗਰੀ ਵੱਲ ਰਾਹ ਜਾਂਦਾ ਹੈ। ਸਾਹਮਣੇ ਜਿਹੜੇ ਲੋਕ ਆਉਂਦੇ ਸਮਰਾਲਾ ਚੌਂਕ ਤੋਂ ਸਿੱਧਾ ਜਾਂਦੇ ਨੇ ਬੱਸ ਅੱਡੇ, ਇੱਧਰ ਦੁਗਰੀ ਵੱਲ ਜਾਂਦੇ ਨੇ। ਤੇ ਜਿਹੜਾ ਬੋਰਡ Ludhiana Information ਦੇਖ ਰਹੇ ਹੋ ਤੁਸੀਂ, ਮੈਂ ਅਜੇ ਗੁਪਤਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਪ੍ਰੀਤ ਪੈਲੇਸ ਦੇ ਪੁਲ ਦੇ ਕੋਲ ਖੜੇ ਹੋਏ ਸੀਗੇ ਤੇ ਇੱਕ ਬੋਰਡ ਜਿਹੜਾ ਦਿਖਾਈ ਦਿੱਤਾ ਹੈ। ਆਓ ਤੁਹਾਨੂੰ ਦਿਖਾਉਂਦੇ ਆ ਬੋਰਡ ਤੇ ਕੀ ਲਿਖਿਆ ਹੋਇਆ ਹੈ ਤੇ ਕਿਹਦਾ ਬੋਰਡ ਹੈ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਬੋਰਡ ਲੱਗਿਆ ਹੋਇਆ ਹੈ। ਕੁਲਵੰਤ ਸਿੰਘ ਸਿੱਧੂ ਐਮਐਲਏ ਜਿਹੜੇ ਹੈਗੇ ਆ ਆਤਮ ਹਲਕੇ ਦੇ, ਬੋਰਡ ਉਹਨਾਂ ਵੱਲੋਂ ਲਗਾਇਆ ਗਿਆ ਹੈ। ਸ਼੍ਰੀ ਕੁਲਵੰਤ ਸਿੰਘ ਸਿੱਧੂ ਐਮਐਲਏ ਹਲਕਾ ਆਤਮ ਨਗਰ, ਹਲਕਾ ਆਤਮ ਨਗਰ ਵਿੱਚ ਤੁਹਾਡਾ ਸਵਾਗਤ ਹੈ। ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਐਮਐਲਏ ਹੈਲਪਲਾਈਨ ਨੰਬਰ ਦਿੱਤਾ ਹੋਇਆ ਹੈ, ਨਾਮ ਲਿਖਿਆ ਹੋਇਆ ਹੈ ਇੰਗਲਿਸ਼ ਦੇ ਵਿੱਚ ਐਸ ਕੁਲਵੰਤ ਸਿੰਘ ਸਿੱਧੂ ਐਮਐਲਏ ਹਲਕਾ ਆਤਮ ਨਗਰ, welcome you in ਹਲਕਾ ਆਤਮ ਨਗਰ। Mobile number is also given, M L A helpline number is also given, you can see. ਇਹ ਜਿਹੜੀ ਹੈਗੀ ਹੈ ਦੁਗਰੀ ਵੱਲ ਰਾਹ ਜਾਂਦਾ ਹੈ। ਸਾਹਮਣੇ ਜਿਹੜੇ ਲੋਕ ਆਉਂਦੇ ਸਮਰਾਲਾ ਚੌਂਕ ਤੋਂ ਸਿੱਧਾ ਜਾਂਦੇ ਨੇ ਬੱਸ ਅੱਡੇ, ਇੱਧਰ ਦੁਗਰੀ ਵੱਲ ਜਾਂਦੇ ਨੇ। ਤੇ ਜਿਹੜਾ ਬੋਰਡ ਆਤਮ ਪਾਰਕ ਤੇ ਸਵਾਗਤ ਲਿਖਿਆ ਹੋਇਆ ਹੈ। ਐਮਐਲਏ ਕੁਲਵੰਤ ਸਿੰਘ ਸਿੱਧੂ ਜੀ ਬਹੁਤ ਵਧੀਆ ਕੰਮ ਕਰਦੇ ਨੇ, ਇਦਾਂ ਹੀ ਕੰਮ ਜਿਹੜੇ ਕਰਦੇ ਰਹਿਣ, ਹਮੇਸ਼ਾ ਗਰੀਬ ਬੰਦਿਆਂ ਦੀ ਮਦਦ ਕਰਦੇ ਨੇ। ਉਹਨਾਂ ਨੂੰ ਕੋਈ ਦਿੱਕਤ ਆਉਂਦੀ, ਆਪਣੇ ਗਿੱਲ ਜਿਹੜੀ ਨਹਿਰ ਹੈਗੀ ਹੈ ਉੱਥੇ ਆਪਣੇ ਆਫਿਸ ਹੈਗਾ, ਉੱਥੇ ਲੋਕਾਂ ਦੀ ਗੱਲਬਾਤ ਸੁਣਦੇ ਨੇ ਤੇ ਹੱਲ ਕਰਾਉਂਦੇ ਨੇ। ਇਦਾਂ ਹੀ ਸਿੱਧੂ ਸਾਹਿਬ ਤੁਸੀਂ ਵਧੀਆ ਕੰਮ ਕਰਦੇ ਰਹੋ, ਲੋਕਾਂ ਦੀ ਸੇਵਾ ਕਰਦੇ ਰਹੋ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਕੁਲਵੰਤ ਸਿੰਘ ਸਿੱਧੂ ਜੀ ਦਾ ਬੋਰਡ ਲੱਗਿਆ ਹੋਇਆ ਸੀਗਾ, ਉਹਨਾਂ ਨੇ ਸਵਾਗਤ ਕੀਤਾ ਹੈ। ਆਤਮ ਹਲਕੇ ਦੇ ਵਿੱਚ ਹੈਲਪਲਾਈਨ ਨੰਬਰ ਵੀ ਦਿੱਤਾ, ਐਮਐਲਏ ਹੈਲਪਲਾਈਨ ਨੰਬਰ, ਬਾਕੀ ਨੰਬਰ ਵੀ ਪ੍ਰੋਵਾਈਡ ਕੀਤਾ ਹੈ। ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਐਮਐਲਏ ਨੇ। ਅਸੀਂ ਖੜੇ ਸੀ ਜੀ ਪ੍ਰੀਤ ਪੈਲੇਸ ਫਲਾਈਓਵਰ ਦੇ ਥੱਲੇ। ਵਧੀਆ ਜਿਹੜਾ ਕੰਮ ਆਮ ਆਦਮੀ ਪਾਰਟੀ ਸਰਕਾਰ ਕਰਦੀ ਵੀ ਹੈ, ਇਦਾਂ ਹੀ ਕੰਮ ਕਰਦੀ ਰਹੇ।